ਅੱਜ ਕਾਂਗਰਸ ਦਿਹਾਤੀ ਦਫ਼ਤਰ ਵਿਖੇ ਕਾਂਗਰਸ ਸੇਵਾ ਦਲ ਦੇ ਨੈਸ਼ਨਲ ਚੀਫ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਰ ਮਹੀਨੇ ਦੇ ਆਖਰੀ ਐਤਵਾਰ ਨੂੰ ਕੌਮੀ ਝੰਡਾ ਲਹਿਰਾਉਣ ਦੇ ਪ੍ਰੋਗਰਾਮ ਨੂੰ ਲਾਗੂ ਕਰਨ ਬਾਬਤ ਮਤਾ ਪਾਸ ਕੀਤਾ ਗਿਆ। ਇਸੇ ਸੰਬੰਧ ਵਿੱਚ ਯੋਗਰਾਜ ਸ਼ਰਮਾ, ਵਾਈਸ ਪ੍ਰਧਾਨ, ਪੰਜਾਬ ਕਾਂਗਰਸ, ਸ਼ਹਿਰੀ ਪ੍ਰਧਾਨ ਐਡਵੋਕੇਟ ਸਾਰਿਕਾ ਸ਼ਰਮਾ, ਦਿਹਾਤੀ ਪ੍ਰਧਾਨ ਅਸ਼ਵਨੀ ਕੁਮਾਰ ਬੱਬਰ, ਸੀਨੀਅਰ ਮੈਡਮ ਲੀਲਾ ਵਰਮਾ ਅਤੇ ਸੇਵਾ ਦਲ ਦੇ ਹੋਰ ਮੈਂਬਰਾਂ ਤੇ ਅਹੁਦੇਦਾਰਾਂ ਦੀ ਅਗਵਾਈ ਵਿੱਚ ਨੈਸ਼ਨਲ ਫਲੈਗ ਦਵਜ ਬੰਧਨ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਵਾਈਸ ਪ੍ਰਧਾਨ ਯੋਗਰਾਜ ਸ਼ਰਮਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਆਉਣ ਵਾਲੇ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕਰਵਾਈ ਜਾਵੇਗੀ, ਜਿਸ ਵਿੱਚ ਹਾਈ ਕਮਾਂਡ ਦੇ ਆਦੇਸ਼ਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਨੈਸ਼ਨਲ ਫਲੈਗ ਦਵਜ ਬੰਧਨ ਦੀ ਸ਼ੁਰੂਆਤ ਤੋਂ ਬਾਅਦ ਰਾਸ਼ਟਰੀ ਗੀਤ ਗਾਇਆ ਗਿਆ। ਇਸ ਮੌਕੇ ਤੇ ਯੋਗਰਾਜ ਸ਼ਰਮਾ, ਵਾਈਸ ਪ੍ਰਧਾਨ ਪੰਜਾਬ, ਸੱਜਣ ਸਿੰਘ ਠੇਕੇਦਾਰ, ਜਨਰਲ ਸਕੱਤਰ ਵਿਜੇ ਸ਼ਰਮਾ, ਕਿਸ਼ੋਰ ਸ਼ਰਮਾ, ਬਾਬਾ ਬੰਤਾ ਸਿੰਘ, ਦੀਪਕ ਬਾਬਾ ਸੁਖ, ਅਸ਼ਵਨੀ ਕੁਮਾਰ ਬੱਬਰ, ਸੁਰਿੰਦਰ ਸਿੰਘ ਆਫਿਸ ਇੰਚਾਰਜ, ਮਿੰਟੂ ਡੋਗਰਾ, ਮੈਡਮ ਕਵਿਤਾ ਸ਼ਰਮਾ, ਬਲਾਕ ਪ੍ਰਧਾਨ ਅਜਨਾਲਾ ਕੁਲਦੀਪ ਸਿੰਘ, ਹਲਕਾ ਇੰਚਾਰਜ ਅਜਨਾਲਾ ਮੈਡਮ ਆਸ਼ਾ ਜੀ, ਬਲਵਿੰਦਰ ਸਿੰਘ ਅਟਾਰੀ ਹਲਕਾ ਇੰਚਾਰਜ ਸਮੇਤ ਕਾਂਗਰਸ ਸੇਵਾ ਦਲ ਦੇ ਅਨੇਕਾਂ ਮੈਂਬਰ ਅਤੇ ਅਹੁਦੇਦਾਰ ਮੌਜੂਦ ਸਨ। ਪੱਤਰਕਾਰ ਕਵਲਜੀਤ ਸਿੰਘ ਅਤੇ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਕਾਂਗਰਸ ਕਾਂਗਰਸ ਸੇਵਾ ਦਲ ਜਿੰਦਾਬਾਦ, ਕਾਂਗਰਸ ਸੇਵਾ ਦਲ ਜਿੰਦਾਬਾਦ। आंधी में, तूफान में, सेवा दल मैदान में। आंधी में, तूफान में, सेवा दल मैदान में। ਇੰਡੀਆ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ। ਇੰਡੀਆ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ।
ਅੱਜ ਹਾਈ ਕਮਾਂਡ ਦੇ ਦਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਕਾਂਗਰਸ ਸੇਵਾ ਦਲ ਦੇ ਦਿਹਾਤੀ ਦਫ਼ਤਰ ਵਿਖੇ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਐਡਵੋਕੇਟ ਸਾਰਿਕਾ ਸ਼ਰਮਾ ਜੀ ਉਹ ਦਿਹਾਤੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਬੱਬਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਧਵਜ ਬੰਧਨ ਦਾ, ਜੋ ਦਿੱਲੀ ਦੇ ਆਦੇਸ਼ਾਂ ਅਨੁਸਾਰ ਮਹੀਨੇ ਦੇ ਲਾਸਟ ਸੰਡੇ ਨੂੰ ਨਿਯੁਕਤ ਕੀਤਾ ਗਿਆ ਹੈ। ਅੱਜ ਫਰਵਰੀ ਦਾ ਜਿਹੜਾ ਲਾਸਟ ਸੰਡੇ ਆ, ਤੇਈ ਤਰੀਕ ਨੂੰ ਅਸੀਂ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ। ਹਰ ਮਹੱਲੇ ਵਿੱਚ, ਹਰ ਸ਼ਹਿਰ ਦੇ ਮਹੱਲੇ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਜਾਰੀ ਰਹੇਗਾ। ਜਿਹੜੀਆਂ ਕਾਂਗਰਸ ਸੇਵਾ ਦਲ ਦੀਆਂ ਜਿਹੜੀਆਂ ਦਿਸ਼- ਦਿਸ਼ਾ ਨਿਰਦੇਸ਼ ਦਿੱਲੀ ਤੋਂ ਆਈਆਂ ਨੇ, ਉਹਨਾਂ ਦੇ ਕਾਰਜ ਕਰਨ ਵਾਸਤੇ ਇਹ ਧਵਜ ਬੰਧਨ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜੀ। ਕਾਂਗਰਸ ਸੇਵਾ ਦਲ ਬਹੁਤ ਵੱਡੀ ਜਮਾਤ ਆ ਤੇ ਇਹ ਥੋੜ੍ਹਾ ਜਿਹਾ ਮ- ਮਜ਼ਬੂਤ ਕਰਨ ਵਾਸਤੇ ਦਿੱਲੀ ਚੋਂ ਹਾਈ ਕਮਾਂਡ ਆਇਆ ਵੀ ਜਲਦੀ ਇੱਕ ਵੱਡਾ ਕੈਂਪ ਲੱਗਣ ਜਾ ਰਿਹਾ ਪੰਜਾਬ ਦੇ ਵਿੱਚ। ਉਹ ਜਲਦੀ ਮਾਰਚ ਦੇ ਮਹੀਨੇ 'ਚ ਕੈਂਪ ਲੱਗੇਗਾ, ਇਹ ਜਗ੍ਹਾ ਦੱਸ ਦਿੱਤੀ ਜਾਏਗੀ। ਉਹ ਕੈਂਪ ਵਿੱਚ ਟ੍ਰੇਨਿੰਗ ਦਿੱਤੀ ਜਾਏਗੀ ਕਿ ਸੇਵਾ ਦਲ ਦੀਆਂ ਕੀ ਕੀ ਕਾਰਜ ਨੇ ਸੇਵਾ ਦਲ ਦੇ ਔਰ ਕੀ ਕੀ ਇਹ ਮਹੱਤਵਪੂਰਨ ਮੁੱਦਿਆਂ ਦੇ ਉੱਤੇ ਸੇਵਾ ਦਲ ਕੰਮ ਕਰਦੀ ਹੈ। ਸੇਵਾ ਦਲ ਹੀ ਇੱਕ ਕਾਂਗਰਸ ਦੀ ਅੱਛੀ ਜਮਾਤ ਹੈ, ਜਿਹੜੀ ਕਾਂਗਰਸ ਨੂੰ ਹਮੇਸ਼ਾ ਬੁਲੰਦੀਆਂ ਤੇ ਲੈ ਕੇ ਗਈ ਹੈ। ਕਾਂਗਰਸ ਦੇ ਜਿਹੜੇ ਲੀਡਰ ਨੇ, ਆਪਸ 'ਚ ਇਕੱਠੇ ਨਾ ਹੋਣ ਕਰਕੇ ਥੋੜ੍ਹਾ ਜਿਹਾ ਕਾਂਗਰਸ ਕਮਜ਼ੋਰ ਕੀ ਥੋੜ੍ਹਾ ਬਹੁਤ ਕਮਜ਼ੋਰ ਹੋ ਗਈ ਹੈ। ਇਸ ਕਰਕੇ ਸੇਵਾ ਦਲ ਹੁਣ ਮੌਜੂਦ ਸਥਿਤੀ ਵਿੱਚ ਆ ਕੇ ਕਾਂਗਰਸ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ ਦਾ ਪ੍ਰੋਗਰਾਮ ਰਚਿਆ ਵਾ। ਸਾਡੇ ਸ੍ਰੀ ਲਾਲ ਜੀ ਦੇਸਾਈ ਨੇ ਇਹ ਨਿਯੁਕਤੀਆਂ ਕੀਤੀਆਂ ਨੇ ਕਿ ਮਹੱਲੇ ਮਹੱਲੇ ਵਿੱਚ ਬਲਾਕ ਪ੍ਰਧਾਨਾਂ ਦੇ ਥਰੂ, ਵਾਰਡ ਪ੍ਰਧਾਨਾਂ ਦੇ ਥਰੂ ਮਹੱਲਿਆਂ ਦੇ ਵਿੱਚ ਜਾ ਕੇ ਤੁਸੀਂ ਇਹ ਪ੍ਰੋਗਰਾਮ ਕਰਨੇ ਨੇ ਔਰ ਵਿੱਚ ਲੋਕਾਂ 'ਚ ਵਿਚਰਨਾ ਵਾ। ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰਕੇ ਸਰਕਾਰ ਬਣਾ ਕੇ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ। ਅਸੀਂ ਇਹ ਪ੍ਰੋਗਰਾਮ ਇਸ ਕਰਕੇ ਅੱਜ ਦਿਹਾਤੀ ਦਫ਼ਤਰ ਵਿੱਚ ਦਵੱਜ ਬੰਧਨ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ ਜੀ।
ਪਬਲਿਕ ਨੂੰ ਇੱਕ ਮੈਸੇਜ ਤੁਸੀਂ ਆਪਣੇ ਵੱਲੋਂ।
ਅਸੀਂ ਇੱਕ ਮੈਸੇਜ ਦਿੰਦੇ ਹਾਂ ਕਿ ਕਾਂਗਰਸ ਸੇਵਾ ਦਲ ਬਹੁਤ ਵਧੀਆ ਜਮਾਤ ਹੈ, ਤੁਸੀਂ ਕਾਂਗਰਸ ਸੇਵਾ ਦਲ ਨਾਲ ਜੁੜੋ ਔਰ ਆਪਣਾ ਜਿਹੜਾ ਬਣਦਾ ਮਾਨ ਕਾਂਗਰਸ ਸੇਵਾ ਦਲ ਵਿੱਚ ਦਿੱਤਾ ਜਾਏਗਾ। ਕਾਂਗਰਸ ਹਾਈ ਕਮਾਂਡ ਨੇ ਜਿਹੜੇ ਕਿਹਾ ਕਿ ਸੇਵਾ ਦਲ ਨੂੰ ਪਹਿਲੇ ਵਰਗਾ ਨਹੀਂ ਰਹਿਣ ਦਿੱਤਾ ਜਾਵੇਗਾ, ਸੇਵਾ ਦਲ ਨੂੰ ਹਰ ਗੱਲ ਇਹਦੀ ਪ੍ਰਾਪਰਟੀ ਦੇ ਉੱਤੇ ਰੱਖੀ ਜਾਏਗੀ, ਇਹਨਾਂ ਨੂੰ ਮਾਨ ਬਣਦਾ ਦਿੱਤਾ ਜਾਵੇਗਾ ਸੇਵਾ ਦਲ।
ਹਾਂਜੀ, ਜੈ ਹਿੰਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਦੇ ਮਾਤਰਮ। ਮੈਂ ਅਸ਼ਵਨੀ ਕੁਮਾਰ ਬੱਬਰ, ਦਿਹਾਤੀ ਜ਼ਿਲ੍ਹਾ ਪ੍ਰੈਜ਼ੀਡੈਂਟ ਕਾਂਗਰਸ ਸੇਵਾ ਦਲ ਵੱਲੋਂ, ਪਿੰਡ ਰਾਜਾ ਸਾਂਸੀ ਤੋਂ। ਅੱਜ ਅਸੀਂ ਹਾਈ ਕਮਾਂਡ ਦੇ ਕਹਿਣ ਤੇ ਆਪਾਂ ਜਿਹੜਾ ਹਾਈ ਕਮਾਂਡ ਜੀ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਤੁਸੀਂ ਹਰ ਮਹੀਨੇ 'ਚ ਇੱਕ ਵਾਰ ਤੁਸੀਂ ਆਪਣਾ ਝੰਡਾ ਚੜਾਉਣਾ ਤੇ ਤੁਸੀਂ ਬਲੋਕ ਦੇ ਜਿਹੜੇ ਮੈਂ ਪ੍ਰਧਾਨ ਬਣਾਏ ਨੇ, ਵਾਰਡਾਂ ਦੇ ਪ੍ਰਧਾਨ ਬਣਾਏ ਨੇ ਔਰ ਜਿਹੜੇ ਮਹੱਲਿਆਂ ਵਿੱਚ ਜਿਨ੍ਹਾਂ ਨੂੰ ਅਹੁਦੇ ਦਿੱਤੇ ਆ, ਉਹਨਾਂ ਦੇ ਜਾ ਕੇ ਆਪਾਂ ਮਹੱਲਿਆਂ ਵਿੱਚ ਵੀ ਵੱਧ ਤੋਂ ਵੱਧ ਕਾਂਗਰਸ ਸੇਵਾ ਦਲ ਦੇ ਨਾਲ ਆਪਾਂ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਕਾਂਗਰਸ ਨਾਲ ਵੀ ਤੁਰਾਂਗੇ। ਤੇ ਜੇ ਘਰ ਕਾਂਗਰਸ ਪਾਰਟੀ ਵਾਲੇ ਸਾਨੂੰ ਨਹੀਂ ਖੜਦੇ ਤੇ ਸਾਡਾ ਹਾਈ ਕਮਾਂਡ ਨਾਲ ਵੀ ਇਹੋ ਹੀ ਫੈਸਲਾ ਹੋਇਆ ਏ ਕਿ ਸਭ ਤੋਂ ਪਹਿਲਾਂ ਸੇਵਾ ਦਲ ਨੂੰ ਪਹਿਲ ਦਿੱਤੀ ਜਾਏਗੀ। ਜਿੱਦਾਂ ਆਰਕੀ ਸਾਡੇ ਪੰਜਾਬ ਦੇ ਪ੍ਰਧਾਨ ਸੁਭਾਸ਼ ਭਾਰਗਵ ਜੀ ਨੇ ਸਾਡੇ ਜਿੰਨੇ ਵੀ ਸਰਪੰਚ ਸੀ ਸੇਵਾ ਦਲ ਦੇ, ਉਹਨਾਂ ਨੂੰ ਟਿਕਟਾਂ ਲੈ ਕੇ ਦਿੱਤੀਆਂ, ਜਿਨ੍ਹਾਂ ਨੇ ਕੌਂਸਲ ਇਲੈਕਸ਼ਨ ਲੜਨੀ ਕੌਂਸਲ ਨੂੰ ਲੈ ਕੇ ਦਿੱਤੀਆਂ, ਸਾਰੇ ਜਿੱਤ ਕੇ ਆਏ ਨੇ। ਇਸ ਕਰਕੇ ਜੇ ਅੱਵਲ ਤੇ ਅਸੀਂ ਕਾਂਗਰਸ ਦੇ ਨਾਲ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ, ਤੇ ਜੇ ਐਮਐਲਏ ਜਾਂ ਐਮਪੀ ਸਾਨੂੰ ਨਾਲ ਨਹੀਂ ਲੈ ਕੇ ਤੁਰਿਆ ਗਿਆ, ਅਸੀਂ ਫਿਰ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ, ਇੱਦਾਂ ਆਪਾਂ ਵੀ ਫਿਰ ਹਾਈ ਕਮਾਂਡ ਨਾਲ ਸਾਡੀ ਇੱਕ ਮੀਟਿੰਗ ਹੋ ਚੁੱਕੀ ਆ, ਇੱਕ ਦੋ ਮੀਟਿੰਗਾਂ ਹੋਰ ਕਰਾਂਗੇ। ਜੇ ਸਾਡੇ ਨਾਲ ਨਾ ਨਾ ਮੋਢਾ ਲਾਇਆ, ਅਸੀਂ ਜਿਹੜਾ ਵੀ ਸਾਡਾ ਕਾਂਗਰਸ ਸੇਵਾ ਦਲ ਦਾ ਬਣਦਾ ਇਤਮਾਨ ਹੈ, ਹਾਈ ਕਮਾਂਡ ਨੇ ਕਿਹਾ ਅਸੀਂ ਤੁਹਾਨੂੰ ਦੇਵਾਂਗੇ। ਦੂਸਰੀ ਗੱਲ ਵੀ ਜਿੱਦਾਂ ਹੁਣ ਆਮ ਆਦਮੀ ਪਾਰਟੀ ਆ।
ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ, ਉਹ ਕੋਈ ਪੂਰਾ ਨਹੀਂ ਕੀਤਾ। ਜਿੱਦਾਂ ਭਗਵੰਤ ਮਾਨ ਜੀ ਨੇ ਨਸ਼ਿਆਂ ਦੇ ਕਿਹਾ ਸੀ ਮੈਂ ਬਦਲਾਅ ਕਰ ਦਾਂਗਾ, ਕੋਈ ਬਦਲਾਅ ਨਹੀਂ ਆਇਆ। ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਵਾ, ਸ਼ਰੇਆਮ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਸ਼ਰੇਆਮ ਨਸ਼ਾ ਵਿਕ ਰਿਹਾ ਵਾ, ਕੋਈ ਬਦਲਾਅ ਨਹੀਂ ਆਇਆ। ਆਹ ਬਦਲਾਅ ਹੋਇਆ ਵਾ ਵੀ ਭਗਵੰਤ ਮਾਨ ਜੀ ਦਾ ਵਿਆਹ ਹੋ ਗਿਆ ਵਾ, ਆਹ ਬਦਲਾਅ ਜ਼ਰੂਰ ਹੋ ਗਿਆ। ਇਹ ਕਰਕੇ ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ ਨੂੰ ਕਿ ਜੇ ਤੇ ਆਪਾਂ ਭੈਣਾਂ ਦਾ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬੰਨਿਆ ਸੀ ਉਹ ਦਈਏ, ਜੇ ਗਾਂਹ ਹੋਣਾ ਤੇ, ਨਹੀਂ ਤੇ ਦਿੱਲੀ ਵਾਲਾ ਹਾਲ ਹੋ ਰਿਹਾ ਵਾ। ਇਸ ਕਰਕੇ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਾਂਗਰਸ ਸੇਵਾ ਦਲ ਜਿਹੜੀ ਇਹ ਬਹੁਤ ਵੱਡੀ ਇੱਕ ਜਮਾਤ ਏ, ਜਿੱਦਾਂ ਆਂਦੇ ਪਿਛਲੀਆਂ ਜਿਹੜੀਆਂ ਪੰਜ ਜਮਾਤਾਂ ਬਣੀਆਂ ਨੇ, ਇਸ ਕਰਕੇ ਕਾਂਗਰਸ ਸੇਵਾ ਦਲ ਜਿਹੜੀ ਆ ਇਹਨਾਂ ਦੀ ਹੀਰ ਦੀ, ਕਾਂਗਰਸ ਦੀ ਹੀਰ ਦੀ ਰੱਡੀ ਆ, ਰੀੜ੍ਹ ਦੀ ਹੱਡੀ ਆ। ਇਸ ਕਰਕੇ ਜੇ ਸਾਨੂੰ ਨਾਲ ਲੈ ਕੇ ਚੱਲਣਗੇ ਤੇ ਵਧੀਆ ਰਹਿਣਗੇ, ਜੇ ਇਹਨਾਂ ਦੀ ਆਪਸ ਵਿੱਚ ਨਹੀਂ ਬਣੀ ਤੇ ਤਾਂ ਇਹ ਹਾਲ ਹੋਇਆ। ਜੇ ਕਾਂਗਰਸ ਸੇਵਾ ਦਲ ਨੂੰ ਨਾਲ ਲੈ ਕੇ ਚੱਲਣਗੇ, ਅਸੀਂ ਮੋਢੇ ਨਾਲ ਮੋਢਾ ਲਾ ਕੇ ਯਕੀਨ ਦਿਵਾਉਂਦੇ ਹਾਂ ਵੀ ਦੋ ਹਜ਼ਾਰ ਸਤਾਈ ਦੀ ਜਿਹੜੀ ਆਉਣ ਵਾਲੀ ਇਲੈਕਸ਼ਨ ਏ, ਇਹ ਸਾਡੀ ਕਾਂਗਰਸ ਦੀ ਹੋਏਗੀ ਤੇ ਕਾਂਗਰਸ ਪਾਰਟੀ ਜਿੱਤੇਗੀ। ਹਾਈ ਕਮਾਂਡ ਜੀ ਨੂੰ ਅਸੀਂ ਜਿੱਤ ਕੇ ਵਿਖਾਵਾਂਗੇ। ਕਾਂਗਰਸ ਪਾਰਟੀ ਵੱਧ ਤੋਂ ਵੱਧ ਸੀਟਾਂ ਲੈ ਕੇ, ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੁਣ ਪੰਤਾਲੀ ਛਿਆਲੀ ਸੀਟਾਂ ਖੜੀਆਂ ਨੇ ਤੇ ਆਮ ਨੇ ਤੇਈ ਚੌਵੀ ਖੜੀਆਂ ਨੇ, ਤੇ ਧੱਕੇਸ਼ਾਹੀ ਕਰਕੇ ਸਾਡਾ ਜਿਹੜਾ ਮੇਅਰ ਆ ਸਾਡਾ ਬੰਨਾ ਸੀ, ਇਹ ਆਮ ਦਾ ਬਣਾ ਰਹੇ ਨੇ। ਇਹ ਕਰਕੇ ਇਹੋ ਜਿਹੇ ਧੱਕੇਸ਼ਾਹੀ ਕਰਦੇ ਪਏ ਨੇ। ਤੇ ਅਸੀਂ ਤੇ ਮੈਂ ਤਾਂ ਹੱਥ ਜੋੜ ਕੇ ਅਪੀਲ ਕਰਦਾ ਵੀ ਧੱਕੇਸ਼ਾਹੀ ਨਾ ਕਰੋ, ਮੈਦਾਨ 'ਚ ਆਏ ਜੇ ਫਿਰ ਵੇਖੋ ਕੀ ਬਣਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਐਡਵੋਕੇਟ ਸਾਰਿਕਾ ਸ਼ਰਮਾ, ਕਾਂਗਰਸ ਡਿਸਟ੍ਰਿਕਟ ਪ੍ਰੈਜ਼ੀਡੈਂਟ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਅੱਜ ਦਾ ਜੋ ਪ੍ਰੋਗਰਾਮ ਅਸੀਂ ਰੱਖਿਆ ਹੈ ਦਿਹਾਤੀ ਦੇ ਦਫ਼ਤਰ ਵਿੱਚ ਵਿੱਚ ਇਹ ਅਸੀਂ ਤਾਂ ਰੱਖਿਆ ਕਿਉਂਕਿ ਸਾਨੂੰ ਹਾਈ ਕਮਾਂਡ ਵੱਲੋਂ ਆਰਡਰ ਮਿਲਿਆ ਸੀਗਾ ਕਿ ਤੁਸੀਂ ਇੱਥੇ ਧਵਜ ਬੰਧਨ ਕਰੋ, ਠੀਕ ਹੈ? ਤੇ ਇਸ ਵਜ੍ਹਾ ਦੇ ਨਾਲ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ, ਕਾਂਗਰਸ ਸੇਵਾ ਦਲ ਦੇ ਜਿੰਨੇ ਵੀ ਮੇਨ ਲੀਡਰ ਨੇ, ਤੇ ਉਹਨਾਂ ਨੇ ਅੱਜ ਇਹ ਪ੍ਰੋਗਰਾਮ ਆਪਣਾ ਨਿਯੁਕਤ ਔਰ ਹਰ ਵਾਰੀ ਹੀ ਆਪਾਂ ਇਹ ਅ, ਮਹੀਨੇ ਦੇ ਹਰ ਆਖਰੀ ਐਤਵਾਰ ਦੇ ਵਾਲੇ ਦਿਨ ਅਸੀਂ ਇਹ ਕਰਾਂਗੇ। ਜੈ।